ਵੈਕਜੀ ਦਾ ਖਾਲਸਾ ਵੈਕਜੀ ਦੀ ਫਤਿਹ ਬੀਜੀ ਆ ਜਿਹੜੇ ਅਰੂੜੀਆਂ ਤੋਂ ਕਾਗਜ਼ ਇਕੱਠੇ ਕਰਨ ਆਉਂਦੇ ਆ ਆ ਵੇਖੋ ਜੇ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਕੈਮਰੇ ਲੱਗੇ 6 ਕੈਮਰੇ ਲੱਗੇ ਆਪਣੇ ਘਰੇ ਪਿੰਡ ਬਰਪਾਲ ਮੰਗਲ ਸਿੰਘ ਠੀਕ ਹੈ ਜੀ ਅੱਛਾ ਜੀ ਇਹਨਾਂ ਕੀ ਕੀਤਾ ਵਾ ਵੀ ਇੱਥੋਂ ਪਹਿਲਾਂ ਤਾਂ ਆ ਵੇਖੋ ਇੱਕ ਗਾਹ ਨੂੰ ਲੰਘਿਆ ਇੱਕ ਇੱਟਾਂ ਉੱਦੀ ਚੜ ਕੇ ਝਾਤੀ ਮਾਰੀ ਆ ਇੱਟਾਂ ਉੱਦੀ ਚੜ ਕੇ ਆ ਵੇਖੋ ਵੀ ਕੋਈ ਹੈਗਾ ਜਾਂ ਨਹੀਂ ਹੈਗਾ ਉੱਤੇ ਤੇਰੀ ਚੜਿਆ ਹੋਵੇ ਉਹ ਦੇਖੋ ਧਿਆਨ ਨਾਲ ਵੇਖੀ ਜਾਓ ਜੇ ਤੇ ਅਸੀਂ ਅੰਦਰ ਬੈਠੇ ਹੀ ਆਪਣੇ ਰਿਸ਼ਤੇਦਾਰ ਆਏ ਹੀ ਹੀ ਅੰਦਰ ਬੈਠੇ ਹੀ ਅਸੀਂ ਮੁੜ ਕੇ ਕੈਮਰਿਆਂ ਵਿੱਚ ਦੀ ਵੇਖਿਆ ਵੀ ਇਹ ਕੀ ਕਰਦੇ ਆ ਉਸ ਤੋਂ ਬਾਅਦ ਉਹ ਇੱਟਾਂ ਤੋਂ ਉੱਤਰ ਕੇ ਤੇ ਫਿਰ ਉਹਨਾਂ ਨਾਲ ਦੇਨ ਵਾਜ ਮਾਰੀ ਆ ਨਾਲ ਦੇਨ ਵਾਜ ਮਾਰ ਕੇ ਤੇ ਉਹ ਵੀ ਫਿਰ ਹੁਣ ਆ ਰਿਹਾ ਉਹ ਵੀ ਉਹਨੂੰ ਵਾਜ ਮਾਰ ਲਈ ਵੀ ਕਰੇ ਕੋਈ ਨਹੀਂ ਦੇਖਦਾ ਹਣਾ ਤਾ ਵਿਕੋ ਨਾਲ ਦਾ ਵੀ ਆਊਗਾ ਵੇਖੋ ਹੁਣ ਹੁਣ ਵਾਯੂਮਾਂਡਿਆ ਵੀ ਆ ਜਾ ਉਹ ਦੇਖੋ ਆ ਗਿਆ ਹੁਣ ਮੰਗਰੇ ਦੇ ਦੂਜੇ ਵੀ ਹੁਣ ਆਪਣੇ ਦੋ 게ਟ ਆ ਪਰਲਾ 게ਟ ਖੁੱਲਾ ਵਾ ਕਿਉਂਕਿ ਉੱਥੇ ਵੀ ਆਪਣੇ 6 ਕੈਮਰੇ ਲੱਗੇ ਆ ਹਰ ਇੱਕ ਅਸੀਂ ਉਹ ਵੇ ਨਾਲ ਦੀ ਨਾਲ ਉੱਪਰ ਘੁੰਮੇ ਆਏ ਹਣਾ ਵੀ ਕੀ ਕਰਦੇ ਫਿਰਦੇ ਆ ਕੁਝ ਕੈਮਰੇ ਅੱਗੇ ਬੈਠੇ ਹੀ ਕੁਝ ਬਾਹਰ ਨਿਕਲ ਆਏ ਤਾਂ ਛੱਤ ਤੇ ਹਾ ਵੇਖੋ ਆ ਪਤਾ ਨਹੀਂ ਨਾ ਕੋਟਵੈਲਡਾ ਜੁੱਤੀ ਚੜ ਲਾਵੇ ਅਸੀਂ ਤਾਂ ਅਗੇ ਡਾਂਗ ਲੈ ਕੇ ਉਹ ਤਾਂ ਚੜੇ ਪੌੜੀਆਂ ਤੇ ਫਿਰ ਇੱਥੇ ਇਹਨਾਂ ਨੂੰ ਅਸੀਂ ਫੇਰੀ ਡਾਂਗ ਅਸੀਂ ਇੱਥੇ ਕੁੱਟੇ ਆ ਫਿਰ ਇਹ ਇੱਥੋਂ ਮਤਲਬ ਜਿਹੜਾ ਕੁੱਟੇ ਨਾ ਇਹ ਭੱਜ ਤੁਰੇ ਉੱਥੇ ਪੌੜੀਆਂ ਤੋਂ ਉੱਪਰਲੀ ਛੱਤ ਤੇ ਚੜ ਗਏ ਆ ਵੇਖੋ ਸ਼ਾਂਗੇ ਹੀ ਕਾਫੀ ਆ ਤੇ ਬੇਨਤੀ ਆ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ ਕਿਉਂਕਿ ਇਹ ਆਉਂਦੇ ਆ ਮਤਲਬ 11 12 ਵਜੇ ਆਉਂਦੇ ਆ ਕਿ ਜਦੋਂ ਪਤਾ ਲੋਕ ਸੌਂਗੇ ਆ ਸੁੱਤਿਆਂ ਪਿਆੰਦੂ ਇਹ ਵੇਂਦੇ ਆ ਜਿਹੜਾ ਕੋਈ ਸੁੱਤਾ ਪਿਆ ਕੋਈ ਚੀਜ਼ ਚੱਕਦੇ ਆ ਜਾਂ ਕੋਈ ਨਾ ਕੋਸ਼ ਪਤਾ ਨਹੀਂ ਉਹਨਾਂ ਜਵਾਗ ਚੱਕਣਾ ਹੈ ਦਾ ਇਹਨਾਂ ਦਾ ਆਦਾ ਹੀ ਜਾਂ ਘਰੋਂ ਕੋਈ ਸਮਾਨ ਚੱਕਣ ਦਾ ਆਦਾ ਹੀ ਤਾਂ ਉਹਨਾਂ ਪ੍ਰਮਾਤਮਾ ਨੂੰ ਪਤਾ ਠੀਕ ਹੈ ਜੀ